जो मैं बोलता हूँ वो आवाज सुनाई देती है, दिखाई तो नहीं देती।
नहीं।
बस वो Guru है, उसमें ज्ञान Guru है, उसका जो ज्ञान है वो Guru है। वो अंदर रोशनी करेगा, तेरे जाके शंके दूर करेगा। रोशनी का मतलब है कि बहुत से शंके जो दूर करता है वो रोशनी होती है। शंका जहां वो अंधेरा है तेरे पास, शंके का निवारण रोशनी है। जो रोशनी कहते हैं ना, वो शंके का निवारण का नाम ही रोशनी है। जब कोई शंका रहा ही नहीं तो फिर ज्ञान Guru हो गया। जब तक शंके हैं, जब तक ज्ञान है, Guru ज्ञान नहीं। अभी ज्ञान Guru नहीं बना, सतगुर ज्ञान है, Guru बहुवचन है। बहुत से शंके जो सारे शंके निवारण कर दे वो ज्ञान Guru है। वो एक कितने प्रकार का Guru आया, कितने पॉइंट आए अलग अलग ज्ञान के, सारे कुल मिला के वो Guru है। इसलिए Guru बहुवचन होता है। जो मैंने अब कहा इसमें भी ज्ञान है, जो सुबह कहा वो भी ज्ञान है, कल को कहूंगा वो भी ज्ञान है। कुल मिला के सारा ज्ञान, जब सारे शंके दूर होंगे वो ज्ञान Guru बनेगा। समझे नहीं? आज का ज्ञान Guru नहीं है।
वो
कुछ शंके रह गए, बहुत से शंके रह गए, एक दो दूर हुए, दो चार दूर हुए, चलो बहुत से बकाया
एक ही हुए बहुत से नहीं, बस थोड़ा ही बकाया है।
है,
बहुत से थोड़ा बकाया है क्योंकि ये मेरे वास्ते ये मेरे
थोड़े नहीं बकाया। जब तुम आगे जाओगी ना तो पता कर लेगा भी आगे शंके और हैं। अभी नजदीक के ऊपर की मंजिल में जब जाओगी ना तो फिर शंके और नजर आएंगे। मंजिल चार पार करनी है, अभी तो पहली नहीं पार हुई, फिर और शंके आएंगे सामने, दूसरी पे जाके और शंके आएंगे, तीसरी पे जाके और शंके, वो आखिरी है। तीसरी मंजिल के शंके दूर हो गए ना, फिर वो ज्ञान Guru है। अभी तो फौज है इनकी आएगी, रक्त बीज है, कहीं कुछ है, ਰਾਖਸ਼ਾਂ ਦੀ ਦੇਖ ਲਈ, ਕਰਦਾ ਨਾ ਜ਼ਰੂਰ ਦੇਵਤਿਆਂ ਦਾ।
ਰਕਤ ਬੀਜ ਦੀ ਕਹਾਣੀ ਕੀ ਹੈ ਅਸਲ ਵਿੱਚ?
ਰਕਤ ਬੀਜ ਇੱਕ ਭਰਮ ਗਿਆਨ ਹੈ।
ਹਾਂ, ਉਹੀ ਹੈ, ਮਤਲਬ ਉਹ ਤਾਂ ਸੁਣਿਆ
ਬਸ ਭਰਮ ਦਾ ਇੱਕ ਕਤਰਾ ਵੀ ਓਡਾ ਹੀ ਭਰਮ ਖੜਾ ਕਰ ਦਿੰਦਾ। ਇੱਕ ਬੂੰਦ ਰਕਤ ਗਿਰ ਜਾਏ, ਓਡਾ ਹੀ ਰਾਖਸ਼ ਪੈਦਾ ਹੋ ਜਾਏ। ਭਰਮ ਹੈ ਇੱਕ, ਇੰਨਾ ਕੁ ਭਰਮ ਹੈ ਨਾ, ਇੱਕ ਬੂੰਦ ਓਡਾ ਹੀ ਹਨੇਰਾ ਕਰ ਦਿੰਦਾ, ਕਰਦਾ ਨਾ।
ਕਰ ਦਿੰਦੇ ਕਰਦੇ ਆ।
ਪਰ ਰਕਤ ਬੀਜ ਕਹਿੰਦੇ ਨੇ, ਇੱਕ ਬੂੰਦ ਤੋਂ ਹੀ ਪੂਰਾ ਰਾਖਸ਼ ਫੇਕੜਾ ਹੋ ਜਾਂਦਾ। ਓਡਾ ਹੀ ਰੂਪ, ਓਡੀ ਗੱਲ, ਓਡਾ ਹੀ ਫੇਰ ਹਨੇਰਾ
ਤੇ ਰਕਤ ਬੀਜ ਦਾ ਇਲਾਜ ਕੀ ਹੈਗਾ?
ਹੈ।
ਰਕਤ ਬੀਜ ਦਾ ਤੋੜ ਕੀ ਹੈ, ਇਲਾਜ ਕੀ ਹੈ?
ਰਕਤ ਬੀਜ ਦਾ ਨਾਸ,
ਭਰਮ ਪੱਲੇ ਪਵੇ ਨਾ ਬਸ।
ਭਰਮ ਕਾ ਨਾਸ, ਗੁਰਪ੍ਰਸਾਦ ਭਰਮ ਕਾ ਨਾਸ, ਸ਼ੰਕਾਵਾਂ ਦਾ ਨਿਵਾਰਨ, ਟੋਟਲ ਸ਼ੰਕਾਵਾਂ, ਸ਼ੰਕਿਆਂ ਦਾ ਨਿਵਾਰਨ। ਉਹ ਰਕਤ ਬੀਜ ਨਹੀਂ ਪੈਦਾ ਹੋਣ ਦਿੱਤਾ। ਫਿਰ ਚੰਡੀ ਪ੍ਰਗਟ ਹੋਤੀ ਹੈ, ਫਿਰ ਕਾਲੀ ਉਸਕੇ ਨਿਕਲਤੀ ਹੈ, ਨਿਜ ਭਾਲ ਸੇ ਜਵਾਲ ਕੀ ਲਾਟ ਨਿਕਾਲੀ। ਇੱਥੋਂ ਫਿਰ ਆਉਂਦਾ ਨਾ ਪੂਰਾ, ਫਿਰ ਝਾਕ ਨਹੀਂ ਸਕਦਾ ਉਹਦੇ ਮੂਹਰੇ ਕੋਈ।
ਉਹ ਚੰਡੀ ਜੀਭ ਤੇ ਰੱਖਦੀ ਉਹਨੂੰ।
ਹੈ ਕੀ
ਚੰਡੀ ਫਿਰ ਰਕਤ ਬੀਜ ਦੇ ਰਕਤ ਨੂੰ ਜੀਭ ਤੇ ਰੱਖ ਫਿਰ।
ਜੀਭ ਤੇ ਨਹੀਂ ਹੁੰਦੀ ਚੰਡੀ, ਅੱਖਾਂ 'ਚੋਂ ਆਉਂਦੀ ਹੈ, ਉਹਦੇ ਸਾਹਮਣੇ ਅੱਖਾਂ ਨਹੀਂ ਖੁੱਲਦੀਆਂ। ਜੀਭ ਤੇ ਸਰਸਵਤੀ ਹੁੰਦੀ ਹੈ, ਪਤਾ ਉਹ ਜਿਹੜੀ ਦੇਵੀ ਹੈ ਗਾਇਨ,
संगीत की
ਭਜਨ ਗਾਉਣ ਵਾਲੀ ਦੇਵੀ ਹੈ ਉੱਥੇ।
सरस्वती,
ਗਿਆਨ ਦੀ ਦੇਵੀ ਕਹਿੰਦੇ ਨੇ।
ਹਾਂ,
ਵੈਸੇ ਵੀ ਗਿਆਨ ਕੀ ਦੇਵੀ ਕਹਿੰਦੇ ਨੇ।
ज्ञान की देवी।
ਗਿਆਨ ਕੀ ਦੇਵੀ ਨਹੀਂ ਹੈ।
सरस्वती है जो संगीत की देवी है, संगीत की देवी बोलते हैं।
ਫਿਰ ਉਹ ਤਾਂ ਢੋਲਕੀਆਂ ਕੁੱਟਣ ਵਾਲੀ ਹੋਈ ਹੈ, ਛੱਲੀਆਂ ਵਜਾਉਣ ਵਾਲੀ ਹੈ,
ਸਾਜ਼ ਲੈ ਕੇ ਜਾਂਦੀ ਵੀਣਾ ਜੀ।
ਸਰਸਵਤੀ ਹੈ। ਕਹਿੰਦਾ ਤਾਂ ਸਰਸਵਤੀ ਵੀ Gurmat ਨੂੰ ਇਹਨੇ ਸਾਰੀ ਰਸ ਹੋਣ, ਪਰ ਇਹਨਾਂ ਦੀ ਹੋਰ। ਸਰਸਵਤੀ ਵਿੱਚ ਮਾਇਆ ਦੇ ਰਸ ਵੀ ਵਿੱਚ ਆ ਜਾਂਦੇ ਨੇ।
ਹਾਂਜੀ।
ਜਿਹੜਾ ਰਾਗ ਦੀ ਦੇਵੀ ਹੈ, ਇੱਥੇ ਹੁਣ ਬੈਰਾਗ, ਬੈਰਾਗ ਸਰਸਵਤੀ ਨੂੰ ਘਰੋਂ ਕੱਢ ਕੇ ਨਾ ਬਾਹਰ ਬੈਰਾਗੀ ਬਣਦਾ, ਸਰਸਵਤੀ ਦਾ ਤਿਆਗ ਕਰਦਾ ਬੈਰਾਗੀ।
ਤਿਆਗੀ, ਤਿਆਗੀ ਕਿਹਦਾ? ਸਰਸਵਤੀ ਦਾ। ਰਸਾਂ ਦਾ ਤਿਆਗ ਕਰਕੇ ਵੈਰਾਗੀ ਹੈ। ਜੇ ਰਸਾਂ ਦਾ ਤਿਆਗ ਨਹੀਂ, ਵੈਰਾਗੀ ਕਿਵੇਂ? ਸਰਸਵਤੀ ਨੂੰ ਤਿਆਗ ਕੇ ਵੈਰਾਗੀ ਹੈ ਅੱਗੇ। ਮਨ ਵੈਰਾਗਿਆ, ਉਹਨੂੰ ਕੋਈ ਚੰਗਾ ਨਹੀਂ ਲੱਗਦਾ। ਰਾਗ ਉਹਨੂੰ ਚੰਗਾ ਲੱਗਦਾ। ਫਿਰ ਜਾਂ ਕਿ ਉਹਨੂੰ ਵੈਰਾਗ ਹੁੰਦਾ ਹੈ ਤਾਂ ਰਾਗ ਚੰਗਾ ਲੱਗਦਾ। ਫਿਰ ਵੈਰਾਗ ਵਿਜੋਗ ਤੇ ਬਿਨਾਂ ਹੁੰਦਾ ਹੀ ਨਹੀਂ, ਫਿਰ ਰਾਗ ਚੰਗਾ ਲੱਗੂਗਾ? ਉਹ ਤਾਂ ਕਹਿੰਦਾ ਵੀ ਮੇਰੇ ਸਾਹਮਣੇ ਬੋਲੋ ਨਾ, ਚੁੱਪ ਕਰਕੇ ਚਲੇ ਜਾਓ ਇੱਥੋਂ ਉੱਠ ਕੇ, ਬਸ। ਉਹਨੂੰ ਚੰਗਾ ਨਹੀਂ ਲੱਗਦਾ ਕੁਛ ਵੈਰਾਗੀ ਨੂੰ। ਜੇ ਚੰਗਾ ਲੱਗਦਾ, ਵੈਰਾਗ ਹੈ ਨਹੀਂ। ਬਿਰਹਾ ਤੇ ਬਿਨਾਂ ਵੈਰਾਗ ਨਹੀਂ ਹੈ। ਜੇ ਤਨ ਬਿਰਹਾ ਨਾ ਉਪਜੈ ਸੋ ਤਨ ਜਾਣ ਮਸਾਣ। ਬਿਰਹਾ ਤੇ ਬਿਨਾਂ ਵੈਰਾਗ ਨਹੀਂ। ਸੰਸਾਰ 'ਚ ਬਿਰਹਾ ਪੁੱਛੋ ਜਨਾਨੀਆਂ ਨੂੰ, ਸੰਸਾਰ 'ਚ ਮੁਕਾਬਲਾ ਕੀਤਾ, ਜਨਾਨੀ ਦਾ ਪਤੀ ਮਰ ਗਿਆ, ਫਿਰ ਉਹਦੀ ਉਹ ਅਵਸਥਾ ਵੈਰਾਗ ਵਾਲੀ। ਜਾਣੀ ਜੇ ਤੁਸੀਂ ਸੰਸਾਰ ਦੇਖਣਾ, ਉਹ ਤਾਂ ਵੈਰਾਗ ਉਹਦਾ ਥੋੜਾ ਚਿਰ ਹੁੰਦਾ, ਹਟ ਜਾਂਦਾ, ਚਲੋ ਜਾਂ ਤਾਂ ਮਰ ਜਾਂਦੀ ਹੈ ਰਿਚ ਰਿਚ ਕੇ, ਜਾਂ ਫਿਰ ਭੁੱਲ ਜਾਂਦੀ ਹੈ ਹੌਲੀ ਹੌਲੀ, ਮਨ ਸਮਝਾ ਲੈਂਦੀ ਹੈ। ਭੁੱਲਦੀ ਤਾਂ ਖੈਰ ਨਹੀਂ, ਜਾਂ ਮਨ ਸਮਝਾ ਲੈਂਦੀ ਹੈ ਗਿਆਨ ਨਾਲ। ਜਦੋਂ ਗਿਆਨ ਮਿਲ ਗਿਆ ਫਿਰ ਤਾਂ ਬਚ ਗਈ, ਤੇ ਨਹੀਂ ਤਾਂ ਲੈ ਕੇ ਡੁੱਬ ਜਾਂਦਾ। ਵੈਰਾਗ ਕੋਈ ਚੰਗੀ ਚੀਜ਼ ਨਹੀਂ ਹੈ। ਵੈਰਾਗ ਤੇ ਕਹਾਂ ਪੇ ਤਿਆਗ ਹੈ, ਤਿਆਗ ਤੇ ਅੱਗੇ ਫਿਰ ਅਨੁਰਾਗ ਹੈ। ਸਭ ਕੋ ਤਿਆਗ ਦੇਣਾ ਬਸ। ਤਿਨ ਤਿਆਗੀ ਮਾਇਆ। ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਉਹਦੇ ਬਾਅਦ ਫੇਰ ਹੈ ਮਾਇਆ ਹੀ ਤਿਆਗਤੀ। ਮਾਇਆ ਦਾ ਹੀ ਵੈਰਾਗ ਹੁੰਦਾ, ਮਾਇਆ ਦਾ ਹੀ ਤਿਆਗ ਕਰਨ ਵੀ ਛੱਡੋ, ਇਹ ਦੁੱਖਾਂ ਦਾ ਰੂਪ ਹੈ ਮਾਇਆ। ਇਹਦੇ ਵਿੱਚ ਇਹ ਤਾਂ ਰੋਜ਼ ਹੀ ਕੋਈ ਨਾ ਕੋਈ ਹੁੰਦਾ ਰਹੂਗਾ, ਇੰਸੀਡੈਂਟ ਰੋਜ਼ ਹੀ ਹੁੰਦੇ ਰਹਿੰਦੇ ਨੇ।
ਫੇਰ ਅਨੁਰਾਗ ਆਉਂਦਾ, ਫਿਰ ਭਾਣਾ ਮੰਨਦਾ। ਅਨੁਰਾਗ ਆ ਭਾਣਾ ਮੰਨਣਾ। ਅਨੁਰਾਗ ਪਹਿਲਾਂ ਰਾਗ, ਰਾਗ ਹੈ ਸਾਡਾ ਮੰਨਣਾ, ਆਹ ਦੇ ਦੇ, ਉਹ ਦੇ ਦੇ, ਤੂੰ ਤਾਂ ਜਿੱਦਾਂ ਹੈ ਆਪਣੇ ਰਾਗ ਗਾਈ ਜਾਂਦਾ, ਆਪਾਂ ਕਹਿ ਨਹੀਂ ਦਿੰਦੇ। ਮੇਰੀ ਤਾਂ ਸੁਣ, ਆਪਣਾ ਰਾਗ ਗਾਈ ਜਾਂਦਾ, ਉਹ ਰਾਗ ਤਿਆਗਣਾ, ਚੁੱਪ ਕਰਨਾ, ਸੁਣਨ ਲੱਗਣਾ। ਉਹਦੇ ਬਾਅਦ ਰਾਗ ਤਿਆਗੂਗਾ ਤਾਂ ਹੀ ਬੈਰਾਗੀ ਹੋਊਗਾ। ਰਾਗ ਤਿਆਗਿਆ, ਬੈਰਾਗੀ ਹੋਇਆ, ਇੱਕ ਪੌੜੀ ਚੜ੍ਹ ਗਿਆ। ਫਿਰ ਇੱਥੇ ਜਾ ਕੇ ਬੈਰਾਗ ਤੇ ਅਨੁਰਾਗੀ ਤਾਂ ਹੋਊਗਾ ਤਿਆਗੀ ਮਾਇਆ। ਪਤਾ ਰਾਗ ਹੈ ਤਿਆਗਿਆ ਮਾਇਆ ਦਾ, ਵੀ ਚੱਲ ਜੋ ਤੇਰੀ ਜੋ ਤੂੰ ਦਿੰਨਾ ਦੇਈ ਚੱਲ, ਫਿਰ ਮੈਨੂੰ ਲੋੜ ਨਹੀਂ, ਦੇ ਚਾਹੇ ਨਾ ਦੇ, ਜੋ ਭੁੱਖ ਦੇ ਤੈ ਤੀ ਰਾਜਾ। ਫਿਰ ਤੂੰ ਕਹਾਂ ਚਲਾ ਗਿਆ, ਦੁੱਖ ਵਿੱਚ ਸੁੱਖ ਮਨਾਈ, ਨਿਰੇ ਬੇਸ਼ਰਮ ਹੋ ਗਿਆ ਬਿਲਕੁਲ, ਲਾਤੀ ਲੋਈ।
ਵਾਹ ਜੀ ਵਾਹ।
ਫਿਰ ਤਾਂ ਲਾਤੀ ਲੋਈ ਕੀ ਕਰੇ ਕੋਈ। ਉਹਦੇ ਬਾਅਦ ਫਿਰ ਅਨੁਰਾਗੀ, ਅਨੁਰਾਗੀ ਤਾਂ ਹੀ ਹੈ ਜੇ ਕਹੇ ਵੀ ਦੇ ਨਾ ਦੇ, ਤੇਰੀ ਡਿਊਟੀ ਹੈ, ਸਰੀਰ ਤੇਰਾ ਹੈ। ਜਿਵੇਂ ਮੁਸਲਮਾਨ ਕਹਿੰਦੇ ਨੇ, ਇਹ ਜਿਹੜੀ
ਜ਼ਿੰਮੇਵਾਰੀ
ਰੋਜੀ ਦਾ ਠੇਕਾ ਉਹਨੇ ਲਿਆ ਹੈ ਅੱਲਾ ਨੇ, ਬਸ। ਪਰ ਸ਼ਰਾਬ ਦਾ ਠੇਕਾ ਨਹੀਂ ਲਿਆ ਉਹਨੇ, ਇਸ ਕਰਕੇ ਉਹ ਤਾਂਗਾ ਸ਼ਰਾਬ ਦਾ ਭਰ ਲਿਆ। ਕੌਣ ਭਲਾ ਗਾਲਿਬ ਪਤਾ?
ਨਾ ਜੀ, ਇਹ ਨਹੀਂ ਪਤਾ ਹੈਗਾ।
ਵਾਹ ਵਾਹ, ਇਹਨੂੰ ਦੱਸਣਾ ਵੀ ਨਹੀਂ ਹੈ।
ਠੀਕ ਹੈ।
ਉਹ ਸੀਗਾ ਸ਼ਰਾਬ ਪੀ, ਗੁੱਸੇ ਹੋ ਗਿਆ ਬਾਦਸ਼ਾਹ ਨਾਲ, ਉੱਥੇ ਜਾਂਦਾ ਸੀ ਨਾ, ਬਾਦਸ਼ਾਹ ਨੇ ਕਿਤੇ ਕਹਿ ਹੋਊਗਾ ਵੀ ਇੱਥੋਂ ਵੀ ਪੈਸੇ ਮਿਲਦੇ ਨੇ, ਤਾਂ ਉਹ ਕਹਿੰਦਾ ਦੇਣ ਵਾਲਾ ਉਹ ਹੈ। ਬਾਦਸ਼ਾਹ ਗੁੱਸੇ ਹੋ ਗਿਆ ਵੀ ਬਾਦਸ਼ਾਹ ਸਲਾਮਤ, ਦੇਣੇ ਵਾਲਾ ਤਾਂ ਖੁਦਾ ਹੈ। ਉਹ ਤਾਂ ਗੱਲ ਕਹੀ ਕੁਰਾਨ ਦੀ, ਉਹ ਗੁੱਸਾ ਕਰ ਗਿਆ। ਉਹ ਕਹਿੰਦਾ ਚੰਗਾ ਫਿਰ ਕੱਲ੍ਹ ਤੇ ਨਾ ਹੀ ਖੁਦਾ ਤੇ ਲੈ ਲਈ।
ਚੱਲ ਕੋਲ ਮਾੜੇ ਮੋਟੇ ਪੈਸੇ ਸੀ, ਘਰ ਵਾਲੀ ਦੇ ਜੋੜੇ ਜਾੜੇ ਹੋਏ, ਗਹਿਣੇ ਗੂਹਣੇ ਜੋ ਵੀ ਵਿਕੇ ਉਹਦੇ ਵਿਚਾਰੀ ਦੇ, ਰੋਟੀ ਖਾਈ ਗਏ। ਉਹ ਰੋਟੀ ਰਾਟੀ ਤਾਂ ਖਾਣ ਨੂੰ ਕਰੀ ਜਾਂਦੀ ਸੀ ਘਰ, ਪਰ ਸ਼ਰਾਬ ਨੂੰ ਪੈਸਾ ਨਹੀਂ ਸੀ ਦਿੰਦੀ। ਸ਼ਰਾਬ ਉਧਾਰ ਪੀਣ ਲੱਗ ਗਿਆ। ਠੇਕੇਦਾਰਾਂ ਨੂੰ ਪਤਾ ਲੱਗ ਗਿਆ ਵੀ ਇਹ ਹੁਣ ਜਾਂਦਾ ਨਹੀਂ ਉੱਥੇ ਕੋਈ। ਕਹਿੰਦਾ ਵੀ ਦੇਖ ਗੱਲ ਸੁਣ, ਪੈਸਾ ਇੱਕ ਇੱਕ ਮਿਲੂਗਾ, ਦੇਊਂਗਾ, ਮਿਲ ਜਾਣਗੇ, ਕੋਈ ਗੱਲ ਨਹੀਂ। ਉਧਰੋਂ ਸਲਾਹ ਆਵੇ ਵੀ ਮਾਫੀ ਮੰਗ ਲਵੇ, ਆ ਜਾਵੇ। ਉਹ ਕਹਿੰਦਾ ਕੋਈ ਨਹੀਂ, ਅੱਲਾ ਦਿੰਦਾ ਹੈ ਹਾਲੇ, ਜਦੋਂ ਅੱਲਾ ਨਹੀਂ ਤਾਂ ਮੈਂ ਮਾਫੀ ਮੰਗ ਲੂੰ। ਉਹਨਾਂ ਨੂੰ ਇਹ ਜਵਾਬ ਦੇਈ ਗਿਆ।
ਠੀਕ ਹੈ।
ਫਿਰ ਉਹਨੇ ਕੁਝ ਦੋਹੇ ਲਿਖ ਕੇ ਭੇਜਤੇ ਕਿਸੇ ਨੂੰ। ਉਹਨੇ ਕਿਹਾ ਵੀ ਮਾਫੀ ਮੰਗ ਲਵੇ, ਲੋਕਾਂ ਨੇ ਕਹਿਣਾ ਨਾ ਵੀ ਉਹਦਾ ਇੰਨਾ ਬੁਰਾ ਹਾਲ ਹੈ, ਤੁਹਾਡੀ ਮਾੜੀ ਗੱਲ ਹੈ, ਗੁੱਸਾ ਨਹੀਂ ਕਰੀਦਾ ਹੁੰਦਾ ਮਾੜੀ ਜਿਹੀ ਗੱਲ ਦਾ। ਜੇ ਕਹਿ ਤਾ ਅੱਲਾ ਨਹੀਂ, ਜੇ ਅੱਲਾ ਕਹਿ ਤਾ ਕੋਈ ਮਾੜੀ ਗੱਲ ਤਾਂ ਕਹੀ ਨਹੀਂ, ਦਿੰਦਾ ਹੀ ਅੱਲਾ। ਉਹ ਬਾਦਸ਼ਾਹ ਨੂੰ ਵੀ ਅਹਿਸਾਸ ਹੋਇਆ ਵੀ ਗੱਲ ਤਾਂ ਠੀਕ ਹੈ, ਇਸਲਾਮ ਦੇ ਖਿਲਾਫ ਤਾਂ ਕਹੀ ਨਹੀਂ ਉਹਨੇ ਗੱਲ। ਜੇ ਤੁਸੀਂ ਗੱਲ ਦਾ ਗੁੱਸਾ ਕਰਦੇ ਹੋ, ਇਸਲਾਮ ਦੇ ਖਿਲਾਫ ਤੁਸੀਂ ਜਾ ਰਹੇ ਹੋ। ਉਹ ਕਹਿੰਦਾ ਯਾਰ ਕੋਈ ਬਹਾਨਾ ਬਣਾ ਲਓ ਫਿਰ, ਮੇਰੀ ਵੀ ਰਹਿ ਜਾ, ਉਹਦੀ ਵੀ ਰਹਿ ਜਾ। ਉਹਨੂੰ ਕਹਿ ਦੋ ਵੀ ਮੈਨੂੰ ਕੋਈ ਉੱਥੋਂ ਲਿਖ ਕੇ ਦੇਵੇ, ਚਲੋ ਨਾ ਆਵੇ ਉੱਥੋਂ ਲਿਖ ਕੇ ਭੇਜ ਦੇਵੇ, ਮੈਂ ਉਹਦਾ ਹੀ ਇਨਾਮ ਕਲਾਮ ਦੇ ਦਿਆ ਕਰੂੰਗਾ। ਇੱਥੇ ਵੀ ਤਾਂ ਇਨਾਮ ਤਾਂ ਹੀ ਦਿੰਦਾ ਤਾ ਵੀ ਤੁਸੀਂ ਪੜ੍ਹਦੇ ਹੋ, ਲਿਖ ਕੇ ਦੇ ਦੂੰ। ਉਹ ਕਹਿੰਦੇ ਵੀ ਬਾਦਸ਼ਾਹ ਨੇ ਹਟਾਇਆ ਸੀ ਨਾ ਹੀ, ਉਹਨੇ ਤਾਂ ਕਿਹਾ ਨਹੀਂ ਮੈਂ ਨਹੀਂ ਆਉਂਦਾ। ਉਹ ਕਹਿੰਦੇ ਬੁਲਾ ਲਈ, ਜਾਂ ਬੁਲਾਊਗਾ ਮੈਂ ਚਲੇ ਜਾਊਂਗਾ, ਨਹੀਂ ਅੱਲਾ ਮੈਨੂੰ ਦਿੰਦਾ ਜਿੰਨਾ ਚਿਰ ਦੇਈ ਜਾਊਗਾ, ਵੀ ਨਹੀਂ ਤਾਂ ਫਿਰ ਸਾਡਾ ਇਸਲਾਮ ਹੈ, ਫਿਰ ਇਹ ਅਕੀਦਾ ਇਸਲਾਮ ਤੇ ਹੈ। ਫਿਰ ਉਹਨੇ ਲਿਖ ਦਿੱਤਾ ਕਰਜ਼ ਕੀ ਪੀਤੇ ਤੇ ਮੈਂ, ਵੀ ਮੈਂ ਕਰਜ਼ੇ ਦੀ ਸ਼ਰਾਬ ਪੀਂਦਾ, ਮੈਂ ਸ਼ਰਾਬ ਨੂੰ ਕਹਿੰਦੇ ਨੇ ਕਰਜ਼ ਕੀ ਪੀਤੇ ਤੇ ਮੈਂ, ਸ਼ਰਾਬ ਕਰਜ਼ੇ ਤੇ ਉਧਾਰੀ ਪੀਂਦਾ ਮੈਂ, ਪੀਂਦੇ ਹੁੰਦੇ ਆ। ਲੇਕਿਨ ਸਮਝਤੇ ਥੇ ਕਿ ਹਾਂ, ਲੇਕਿਨ ਮੈਨੂੰ ਸਮਝ ਆਇਆ ਕਿ ਮੈਂ ਦੇਣੇ ਨੇ, ਨਾ ਦੇਣੇ ਦੀ ਗੱਲ ਨਹੀਂ, ਉਹਨਾਂ ਨੂੰ ਵੀ ਪਤਾ ਦੇਊਗਾ, ਮੈਨੂੰ ਵੀ ਪਤਾ ਮੈਂ ਦੇਣੇ ਨੇ, ਮੈਨੂੰ ਅੱਲਾ ਭੇਜੂਗਾ ਮੈਂ ਦਊਂਗਾ। ਕਿਤੋਂ ਦੇਵੇ, ਕੋਈ ਜ਼ਰੂਰੀ ਹੈ? ਕਿਤੋਂ ਵੀ ਦੇ ਸਕਦਾ। ਕੋਈ ਹੋਰ ਰਾਜਾ ਲੈ ਜਾਂਦਾ ਹਿੰਦੂ ਫੜ ਕੇ, ਉਹ ਵੀ ਤਾਂ ਲਿਜਾ ਸਕਦਾ। ਅਗਰ ਰਤਨ ਹੈ ਉਹਦੇ ਦਰਬਾਰ ਦਾ, ਕੋਈ ਹੋਰ ਰਾਜਾ ਲੈ ਜੇ, ਉਹ ਐ ਥੋੜੀ ਕੋ ਵੀ ਨੂੰ ਕਿਉਂ ਲੈ ਕੇ ਜਾਣਾ। ਲੇਕਿਨ ਸਮਝਤੇ ਥੇ ਕਿ ਹਾਂ ਕਰਜ਼ ਕੀ ਪੀਤੇ ਥੇ ਮੈਂ, ਲੇਕਿਨ ਸਮਝਤੇ ਥੇ ਕਿ ਹਾਂ ਰੰਗ ਲਾਏਗੀ ਹਮਾਰੀ ਫਾਕਾ ਮਸਤੀ ਇੱਕ ਦਿਨ। ਕਹਿੰਦਾ ਭੁੱਖਾ ਵੀ ਮਸਤ ਆ ਮੈਂ, ਇਹ ਮਸਤੀ ਉਹ ਰੰਗ ਲਿਆਊ ਇੱਕ ਦਿਨ। ਤੇ ਕਿੱਥੇ ਬੋਲਿਆ ਇਕਬਾਲ? ਇੱਕੋ ਹੀ ਸ਼ੇਰ ਲਿਖ ਕੇ ਦਿੱਤਾ, ਕਹਿੰਦਾ ਇੱਕੋ ਹੀ ਦਊਂਗਾ, ਇਹ ਤੋਂ ਜ਼ਿਆਦਾ ਨਹੀਂ ਦਿੰਦਾ। ਸਾਡੇ 8ਵੀਂ ਦੀ ਕਿਤਾਬ ਸੀ, 8ਵੀਂ 'ਚ ਇਹ ਮੈਂ ਪੜ੍ਹਿਆ।
ਅਸੀਂ ਨਹੀਂ ਤਾਂ ਪੜਿਆ ਸਾਨੂੰ
ਉਹ 8ਵੀਂ 'ਚ ਉਹਨਾਂ ਦੀ ਕਿਤਾਬ, ਮੈਂ ਤਾਂ ਉਰਦੂ ਪੜ੍ਹਿਆ ਨਹੀਂ ਨਾ ਉਰਦੂ ਮੇਰੇ ਕੋਲ, ਉਰਦੂ 8ਵੀਂ ਦੇ ਵਿੱਚ ਮੇਰੇ ਕੋਲ ਹਿੰਦੀ ਸੀ। ਜਿਹਨਾਂ ਕੋਲ ਉਰਦੂ ਭਾਸ਼ਾ ਸੀ ਉਹਨਾਂ ਦੀ ਕਿਤਾਬ ਸੀ। ਮੈਂ ਤਾਂ ਸਾਰੀਆਂ ਕਿਤਾਬਾਂ ਪੜ੍ਹ ਲੈਂਦਾ ਸੀ, ਵਿੱਚ ਉਰਦੂ ਵੀ ਹਿੰਦੀ ਵੀ। ਮੇਰੇ ਕੋਲ ਹਿੰਦੀ ਸੀ 8ਵੀਂ 'ਚ, 9ਵੀਂ 10ਵੀਂ 'ਚ ਉਰਦੂ ਵਾਲਿਆਂ ਦੇ ਹੁੰਦਾ ਸੀ। ਸਾਰੇ ਪੜ੍ਹ ਪੜ੍ਹ ਲਈਦੀਆਂ ਕਿਤਾਬਾਂ ਸਾਰੀਆਂ। ਬਸ ਫਿਰ ਉਹ ਕਹਿੰਦਾ ਵੀ ਨਾਲੇ ਤਾਂ ਖੁਸ਼ ਹੋਇਆ, ਨਾਲੇ ਕਹਿੰਦਾ ਬਈ ਲੈ ਜਾਓ, ਜਿੰਨਾ ਕਰਜ਼ਾ ਉਤਾਰ ਦੋ, ਜਾਓ ਦੇ ਦਿਓ ਉਹਨੂੰ, ਮਾਲਾ ਮਾਲ ਕਰ ਦੋ। ਫਿਰ ਜਦ ਉਹਦੀ ਮਰਜ਼ੀ ਜ਼ਿਆਦਾ ਆ ਜਾਵੇ, ਜਾਂ ਤੇਰਾ ਜੀ ਕਰੂ ਜ਼ਿਆਦਾ ਜੀ ਨਹੀਂ, ਘਰ ਬੈਠੇ ਹੀ ਲਈ ਜਾਈਂ।
ਭਰੋਸਾ ਨਹੀਂ।
ਫਿਰ ਉਹ ਜਾਣ ਲੱਗ ਗਿਆ। ਸੁਲ੍ਹਾ ਹੋ ਗਈ ਦੋਵਾਂ ਦੀ, ਇੱਕ ਦੋ ਲਾਈਨਾਂ 'ਚ ਸੁਲ੍ਹਾ ਕਰ ਲਈ। ਇਹ ਕਰਾਮਾਤਾਂ ਹੁੰਦੀਆਂ ਨੇ ਕਵੀਆਂ ਕੋਲ, ਕੋਈ ਛੋਟੀਆਂ ਗੱਲਾਂ ਨਹੀਂ।
ਕੁਛ
ਅਸੀਂ ਉਹਨੂੰ Gurmat ਤੇ ਘਟੀਆ ਥੱਲੇ ਮੰਨਦੇ ਹਾਂ, ਬ੍ਰਹਮਾ ਦੇ ਉੱਪਰ ਅਵਤਾਰ ਨੇ ਜਿਹੜੇ ਉਹਨਾਂ 'ਚ ਹੈ,
ਨਹੀਂ ਪੁੱਛ ਗਿਆਨ ਸਾਹਿਬ ਤੋਂ ਪੁੱਛ ਲਿਆ।
ਤੁਲਸੀਦਾਸ ਦੀ ਕੈਟਾਗਰੀ ਚ ਆਉਂਦਾ।
ਅਮਨ ਕਿਆ ਕੁਛ
ਕਹਿੰਦਾ ਨਾਲੇ ਮੈਂ ਭੁੱਖਾ ਗਰੀਬ ਆ, ਫਿਰ ਵੀ ਮਸਤੀ ਹੈ।
ਪੱਕਾ ਮਸਤੀ।